ਮਲੇਰਕੋਟਲਾ ਦੇ ਸਬਡਿਵੀਜ਼ਨ ਅਹਿਮਦਗੜ ਦੇ ਪਿੰਡ ਦਹਲੀਜ ਕਲਾਂ ਦੀ ਮਹਿਲਾ ਦਾ ਬੇਰਹਿਮੀ ਨਾਲ ਹੋਇਆ ਕਤਲ ਪੁਲਿਸ ਨੇ ਦੋਸ਼ੀ ਕੀਤਾ ਕਾਬੂ ਪੁਲਿਸ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਦਹਲੀਜ ਕਲਾਂ ਪਿੰਡ ਨਿਵਾਸੀ ਸਕੀਨਾ ਬੇਗਮ ਪਤਨੀ ਬशीर ਖਾਨ 29 ਜੂਨ ਤੋਂ ਘਰੋਂ ਲਾਪਤਾ ਸੀ ਜਿਸ ਦੀ ਲਾਸ਼ ਗਲਬੱਡੀ ਚੌਂਕੀ ਇਲਾਕੇ ਦੇ ਵਿੱਚ ਮਿਲੀ ਮੌਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਸਕੀਨਾ ਦਾ ਕਤਲ ਸਿਰ ਦੇ ਵਿੱਚ ਰਾਡ ਮਾਰ ਕੇ ਕੀਤਾ ਗਿਆ ਹੈ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਅਬਦੁਲ ਗੁਫਾਰ ਨੂੰ ਕਾਬੂ ਕਰ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਅੱਜ ਮਲੇਰਕੋਟਲਾ ਪੁਲਿਸ ਨੇ ਕਪਤਨ ਸੀਨੀਅਰ ਕਪਤਾਨ ਸ੍ਰੀ ਗਗਨ ਅਜੀਤ ਸਿੰਘ ਅਤੇ ਐਸਪੀਡੀ ਸਤਪਾਲ ਸ਼ਰਮਾ ਜੀ ਦੇ ਗਾਈਡੈਂਸ ਦੇ ਤਹਿਤ ਇੱਕ ਰੀਸੈਂਟਲੀ थाना सदर ਅੰਮ੍ਰਿਤਸਰ ਦੇ ਵਿੱਚ ਇੱਕ ਬਲਾਈਂਡ ਮर्डर ਕੇਸ ਹੋਇਆ ਸੀਗਾ ਜਿਹਨੂੰ थाना सदर ਅੰਮ੍ਰਿਤਸਰ ਅਤੇ ਸੀਆਈਏ ਮਲੇਰ ਕੋਟਲਾ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਸੁਲਝਾ ਕੇ ਉਹਨਾਂ ਵੱਲੋਂ ਇਹ ਜਿਹੜਾ ਦੋਸ਼ੀ ਸੀਗਾ ਉਹ ਬੜੀ ਛੇਤੀ ਕਾਬੂ ਕੀਤਾ ਗਿਆ ਇਹ ਜਿਹੜਾ ਮੁਕੱਦਮਾ ਹੈਗਾ ਇਹ ਐਫਆਈਆਰ ਨੰਬਰ 89 17 2025 ਨੂੰ ਦਰਜ ਕੀਤੀ ਗਈ ਸੀ ਅੰਡਰ ਸੈਕਸ਼ਨ 103 238 ਬੀ ਐਨਐਸ ਦੇ ਹੋਈ ਸੀ ਇਹ ਵਰਬਿਆਂ ਬशीर खान ਸੀਗਾ ਜਿਹਦੀ ਪਤਨੀ ਸਕੀਨਾ ਬੇਗਮ ਉਮਰ ਕਰੀ 42 ਸਾਲ ਉਹ 29 ਤਰੀਕ ਨੂੰ 29 5 29 6 ਤਰੀਕ 29 6 ਤੋਂ ਲਾਪਤਾ ਹੋ ਗਈ ਸੀ ਜਿਸ ਦੇ ਰਿਗਾਰਡਿੰਗ ਉਹ ਪਾਲ ਕਰਨ ਲੱਗੀ ਕਿ ਕਿੱਥੇ ਹੈ ਕਿੱਥੇ ਨਹੀਂ ਹੈ ਤੇ ਕੁਝ ਦਿਨਾਂ ਬਾਅਦ ਜੇ ਉਹਨਾਂ ਨੂੰ ਇੰਟਰਨੈਟ ਰਾਹੀਂ ਪਤਾ ਲੱਗਿਆ ਕਿ ਉਹਨਾਂ ਦੀ ਜਿਹੜੀ ਵਾਈਫ ਹੈ ਸਕੀਨਾ ਬੇਗਮ ਤਾ ਉਹਨਾਂ ਦੀ ਬਾਡੀ ਜਿਹੜੀ ਹੈ ਉਹ ਗਲਵੱਟੀ ਚੌਂਕੀ ਦੇ ਏਰੀਆ ਦੇ ਵਿੱਚ ਮਿਲੀ ਤਾਂ ਉਸ ਦੇ ਰਿਗਾਰਡਿੰਗ ਜਦ ਹੋਰ ਗਹਿਰਾਈ ਨਾਲ ਸਦਰ ਅੰਮ੍ਰਿਤਸਰ ਐਸਐਚਓ ਦੀ ਟੀਮ ਨੇ ਗਲਵੱਟੀ ਪਟਿਆਲਾ ਹਾਂਜੀ ਉਹਨਾਂ ਵੱਲੋਂ ਜਦ ਇਹਦੀ ਸੀਆਈਏ ਮਲੇਰਕੋਟਲਾ ਵੱਲੋਂ ਇਹਨੀ ਤਫ਼ਤੀਸ਼ ਕੀਤੀ ਗਈ ਤਾਂ ਉਸ ਦੌਰਾਨ ਇਹ ਪਤਾ ਲੱਗਿਆ ਕਿ ਇਹ ਜਿਹੜੀ ਡੈੱਡ ਬਾਡੀ ਹੈ ਸਕੀਨਾ ਬੇਗਮ ਦੀ ਹੈ ਤੇ ਜਿਹਦਾ ਹਸਬੰਡ ਬਸੀਰ ਖਾਨ ਉਹਨੂੰ ਕਾਫੀ ਦੇਰ ਦਾ ਲੱਭ ਰਿਹਾ ਸੀ ਤੇ ਹੁਣ ਉਹ ਪੂਰੀ ਡੈੱਡ ਬਾਡੀਜ਼ ਮਿਲੀ ਹੈ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਹ ਪਤਾ ਲੱਗਿਆ ਕਿ ਇਹ ਸਕੀਨਾ ਬੇਗਮ ਦਾ ਇੱਕ ਕਿਸੇ ਇੱਕ ਬੰਦਾ ਸੀਗਾ ਅਬਦੁਲ ਗਫਾਰ ਉਹਦੇ ਨਾਲ ਰਿਲੇਸ਼ਨ ਸੀਗਾ ਐਂਡ ਤਕਰੀਬਨ ਉਹਦੇ ਨਾਲ ਇਹ ਮਿਲਦੀ ਸੀਗੀ ਜਾਂ ਫਿਰ ਉਹਨਾਂ ਦੇ ਨਾਲ ਆਣਾ ਜਾਣਾ ਇਕੱਠਿਆਂ ਦਾ ਸੀਗਾ ਇਹ ਉਹਦੀ ਬੇਟੀ ਨੇ ਸਾਨੂੰ ਦੱਸਿਆ ਕਿ ਕਾਫੀ ਵਾਰ ਸੀਗਾ ਤੇ 29 ਤਰੀਕ ਨੂੰ ਵੀ ਜਿਹੜਾ ਹੈ ਜਿਸ ਦਿਨ ਇਹ ਲਾਪਤਾ ਹੋਈ ਹੈ ਲੇਡੀ ਉਸ ਦਿਨ ਵੀ ਇਹ ਹੋਇਆ ਕਿ ਸਕੀਨਾ ਬੇਗਮ ਅਬਦੁਲ ਗਫਾਰ ਨਾਮ ਦੇ ਸ਼ਖਸ ਦੇ ਨਾਲ ਮੋਟਰਸਾਈਕਲ ਤੇ دہلیਜ ਕਲਾ ਤੋਂ ਜਾ ਕੇ ਇਹਨਾਂ ਨੇ ਇੱਕ ਕਿਰਾਏ ਤੇ ਕੈਮਰਾ ਲਿਆ ਹੋਇਆ ਸੀ ਜੰਡਾਲੀ ਜਿਹੜੀ ਲਾਈਨਾਂ ਨੇ ਉਹਦੇ ਨੇੜੇ ਇੱਕ ਕਮਰਾ ਲਿਆ ਹੋਇਆ ਸੀ ਤਾਂ ਉਥੇ ਇਹ ਆਏ ਨੇ 29 ਤਰੀਕ ਨੂੰ ਲੇਕਿਨ ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਕੋਈ ਮਿਸ ਅੰਡਰਸਟੈਂਡਿੰਗ ਹੋ ਗਈ ਜਾਂ ਕੋਈ ਹੋਰ ਲੜਾਈ ਹੋ ਗਈ ਜਿਸ ਦੇ ਕਾਰਨ ਜਿਹੜਾ ਅਬਦੁਲ ਗਫਾਰ ਸੀ ਉਹਨੇ ਗੁੱਸੇ ਦੇ ਵਿੱਚ ਆ ਕੇ ਇਹ ਐਕਸਟ੍ਰੀਮ ਜਿਹੜਾ ਸਟੈਪ ਹੈ ਉਹ ਚੁੱਕਿਆ ਤੇ ਆ ਜਿਹੜੀ ਸਕੀਨਾ ਬੇਗਮ ਸੀ ਉਹਦੀ ਜਿਹੜੀ ਮੌਤ ਹੋਈ ਹੈ ਉਹ ਸਿਰ ਦੇ ਵਿੱਚ ਰੋਡ ਲੱਗਣ ਕਰਕੇ ਹੋਈ ਹੈ ਜਿਸ ਨੂੰ ਐਸਐਚਓ ਸਦਰ ਅਹਿਮਦਗੜ ਤੇ ਸੀਏਮ ਮਲੇਰਕੋਟਲਾ ਦੀ ਟੀਮ ਵੱਲੋਂ ਰਿਕਵਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਬੋਡੀ ਜਾ ਕੇ ਗਲਵੱਟੀ ਚੌਂਕੀ ਦੇ ਏਰੀਆ ਦੇ ਵਿੱਚ ਡਿਸਪੋਜ਼ ਆਫ ਕਰਤੀ ਸੀ ਐਂਡ ਇਹਦੇ ਰਿਗਾਰਡਿੰਗ ਜਿਹੜਾ ਅਬਦੁਲ ਗਫਾਰ ਹੈਗਾ ਜਿਹੜਾ ਇਸ ਦਾ ਪ੍ਰਾਈਮ ਅਕਿਊਜ਼ਡ ਹੈ ਉਹਨੂੰ ਅਰੈਸਟ ਕਰ ਲਿਆ ਗਿਆ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਕੇ ਜਿਹੜੀ ਹੋਰ ਵੀ ਗਹਿਰਾਈ ਨਾਲ ਇਹਦੀ ਤਫਤੀਸ਼ ਕੀਤੀ ਜਾਊਗੀ ਅੱਜ ਹਜੇ ਨਹੀਂ ਅੱਜ ਇਹਨੂੰ ਕਰਾਂਗੇ ਜੀ ਪੇਸ਼ੇ ਜੀ ਇਹਨਾਂ ਦੀ ਕੋਈ ਦੋਸਤੀ ਸੀ ਜੀ ਆਪਸ ਦੇ ਵਿੱਚ ਹੈ ਹਾਂਜੀ ਅਬਦੁਲ ਗਫਾਰ ਤੇ ਸਕੀਨਾ ਬੀگم ਆਪਸ ਨੋਨ ਸੀਗੇ ਇੱਕ ਦੂਸਰੇ ਦੇ ਅਬਦੁਲ ਗਫਾਰ ਕਿੱਥੇ ਦੇ ਸੀ ਸਰ ਅਬਦੁਲ ਗਫਾਰ ਇਹ ਸਾਰੇ ਅਬਦੁਲ ਗਫਾਰ ਸਕੀਨਾ ਬੀگم ਇਹ ਦੋਨੋਂ دہلیਜ਼ ਕਲਾ ਸਦਰ ਅੰਮ੍ਰਿਤਕਰ ਦੇ ਥਾਣੇ ਦੇ ਵਿੱਚ ਪੈਂਦੇ ਸੀ ਸਕੀਨਾ ਜੀ ਕੀ ਕੰਮ ਕਰਦੀ ਜਿਹੜੀ ਆਮ ਘਰਾਂ ਵਿੱਚ ਦੋਇਤ ਕਰਦਾ ਸੀ ਇਹ ਅਬਦੁਲ ਗਫਾਰ ਦੇ ਨਾਲ ਹੀ ਇਹਨਾਂ ਨੇ ਕਿਰਾਏ ਦੇ ਇੱਕ ਕਮਰਾ ਲਿਆ ਹੋਇਆ ਸੀਗਾ ਤੇ ਉੱਥੇ ਹੀ ਰਹਿੰਦੇ ਸੀਗੇ